ਦੋਸਤੋ, ਬੈਲਾ ਫਾਰਨੀਆ ਪਿੰਡ ਇਟਲੀ ਦਾ ਪਹਿਲਾ ਪੰਜਾਬੀ ਪਿੰਡ ਹੈ। ਇੱਥੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਜਿੰਨੇ ਵੀ ਘਰ ਦਿਖਾਈ ਦੇ ਰਹੇ ਨੇ, ਸਾਰੇ ਪੰਜਾਬੀਆਂ ਦੇ ਘਰ ਨੇ। ਇਹ ਬੱਚੇ ਖੇਡ ਰਹੇ ਨੇ, ਮੁੰਡੇ ਪੰਜਾਬ ਦੇ ਮੁੰਡੇ, ਪੰਜਾਬੀ ਮੁੰਡੇ ਨੇ, ਇਟਲੀ 'ਚ ਵਸੇ ਹੋਏ ਪੰਜਾਬੀ ਪਰਿਵਾਰਾਂ ਦੇ ਮੁੰਡੇ ਨੇ। ਤਾਂ ਇਹ ਪਿੰਡ ਹੈ ਬੈਲਾ ਫਾਰਨੀਆ। ਜਿਸ ਤੱਕ ਮੇਰਾ ਗਿਆਨ ਹੈ, ਇਟਲੀ ਦੇ ਵਿੱਚ ਪਹਿਲਾ ਪੰਜਾਬੀ ਪਿੰਡ ਹੈ ਇਹ, ਤੇ ਇਹ ਬਹੁਤ ਸੋਹਣਾ ਇਲਾਕਾ ਹੈਗਾ। ਇਹ ਐਗਰੀਕਲਚਰ ਜ਼ੋਨ ਹੈ ਇਹ। ਮੇਰਾ ਵਿਦਿਆਰਥੀ ਇੱਥੇ ਕਰਮਵੀਰ ਸਿੰਘ ਰਹਿੰਦਾ ਹੈ ਤੇ ਉਹਨੇ ਮੈਨੂੰ ਦੱਸਿਆ ਵੀ ਇਹ ਪਿੰਡ ਜਿਹੜਾ ਹੈਗਾ, ਇਹ ਸਾਰਾ ਇਹ ਸਾਰੇ ਇੱਥੇ ਲੋਕ ਸਥਾਪਿਤ ਹੋਏ ਹੋਏ ਨੇ ਤੇ ਇੱਥੇ ਆਲੇ ਦੁਆਲੇ ਖੇਤ ਨੇ, ਫਾਰਮ ਨੇ, ਤੇ ਫਾਰਮਾਂ 'ਚ ਸਬਜ਼ੀਆਂ ਤੇ ਸਲਾਦ ਜ਼ਿਆਦਾ ਪੈਦਾ ਹੁੰਦਾ ਤੇ ਉਹ ਯੂਰਪ ਨੂੰ ਐਕਸਪੋਰਟ ਹੁੰਦਾ ਜਾਂ ਕੈਨੇਡਾ ਨੂੰ ਐਕਸਪੋਰਟ ਹੁੰਦਾ। ਤੇ ਇੱਥੇ ਸਾਰੇ ਕੰਮ ਕਰਨ ਵਾਲੇ ਮਿਹਨਤੀ ਲੋਕ ਰਹਿੰਦੇ ਨੇ। ਇਹਨਾਂ ਨੇ ਪੰਜਾਬ ਤੋਂ ਆ ਕੇ ਇੱਥੇ ਆਪਣੀਆਂ ਆਪਣੇ ਘਰ ਬਣਾਏ ਨੇ, ਸਾਈਕਲਾਂ ਤੇ ਜਾ ਰਹੇ ਨੇ, ਕਾਰਾਂ ਵੀ ਵੱਡੀਆਂ ਵੱਡੀਆਂ ਇਹਨਾਂ ਨੇ ਵਧੀਆ ਰੱਖੀਆਂ ਹੋਈਆਂ ਨੇ, ਘਰ ਵੀ ਬਹੁਤ ਸੋਹਣੇ ਬਣੇ ਹੋਏ ਨੇ ਇਹਨਾਂ ਦੇ, ਤੇ ਬੱਚੇ ਇਹਨਾਂ ਦੇ ਇੱਥੇ ਇਟਾਲੀਅਨ ਸਕੂਲਾਂ 'ਚ ਪੜ੍ਹਦੇ ਨੇ ਤੇ ਉਹਨਾਂ ਦਾ ਭਵਿੱਖ ਵੀ ਇਟਲੀ ਦੇ ਇਟਾਲੀਅਨ ਭਾਸ਼ਾ ਦੇ ਵਿੱਚ ਹੀ ਹੈ ਹੁਣ। ਤਾਂ ਪਿੰਡ ਆਪਾਂ ਇਹ ਅੱਜ ਇਸ ਦੇ ਨਾਲ ਗੱਲ ਕਰਾਂਗੇ ਕਿ ਪਿੰਡ ਬਣਦੇ ਕਿਵੇਂ ਨੇ, ਪੰਜਾਬ ਦੇ ਪਿੰਡਾਂ ਬਾਰੇ ਵੀ। ਤਾਂ ਮੈਨੂੰ ਜਿੱਥੋਂ ਤੱਕ ਮੇਰਾ ਗਿਆਨ ਹੈ, ਜਦੋਂ ਖੇਤੀਬਾੜੀ ਸ਼ੁਰੂ ਹੋਈ ਹੈ, ਖੇਤੀਬਾੜੀ ਸ਼ੁਰੂ ਹੋਣ ਤੋਂ ਪਹਿਲਾਂ ਬੰਦਾ ਤੁਰਦਾ ਫਿਰਦਾ ਸੀ ਜ਼ਿਆਦਾ, ਤੇ ਉਹ ਆਪਣਾ ਘਰ ਪੱਕਾ ਨਹੀਂ ਸੀ ਕਿਤੇ ਬਣਾਉਂਦਾ ਹੈਗਾ। ਜਿੱਥੇ ਉਹਨੂੰ ਭੋਜਨ ਮਿਲਦਾ ਸੀ ਉੱਥੇ ਉਹ ਰਹਿੰਦਾ ਸੀ। ਜਦੋਂ ਭੋਜਨ ਖਤਮ ਹੋ ਗਿਆ ਫਿਰ ਅੱਗੇ ਚਲੇ ਜਾਂਦਾ ਸੀ, ਭੋਜਨ ਦੀ ਭਾਲ ਸ਼ਿਕਾਰ ਕਰਦਾ ਸੀ, ਤੁਰਦਾ ਫਿਰਦਾ ਰਹਿੰਦਾ ਸੀ, ਖੁੱਲੇ ਅਸਮਾਨ ਦੇ ਵਿੱਚ ਸੌਂਦਾ ਸੀ, ਜਾਂ ਕਿਤੇ ਗੁਫਾ ਮਿਲ ਗਈ ਤਾਂ ਉੱਥੇ ਸੌਂ ਗਿਆ। ਤੇ ਉਸ ਤੋਂ ਬਾਅਦ ਜਦੋਂ ਬੰਦੇ ਨੇ ਖੇਤੀਬਾੜੀ ਕਰਨੀ ਸ਼ੁਰੂ ਕੀਤੀ, ਖੇਤੀਬਾੜੀ ਕਰਨ ਦੇ ਨਾਲ ਬੰਦੇ ਨੇ ਆਪਣੇ ਟਿਕਾਣੇ ਨੂੰ ਪੱਕਾ ਬਣਾਇਆ। ਪਹਿਲਾਂ ਝੌਂਪੜੀਆਂ ਬਣਾਈਆਂ, ਆਪਣੇ ਖੇਤ ਬਣਾਏ, ਪ੍ਰਾਈਵੇਟ ਪ੍ਰਾਪਰਟੀ ਜਿਹਨੂੰ ਕਹਿੰਦੇ ਆਪਣੀ ਬਣਾਈ, ਜ਼ਮੀਨ ਤੇ ਆਪਣੀ ਮੇਰ ਮਾਰੀ। ਫਿਰ ਜ਼ਮੀਨ ਦੇ ਰਹਿਣ ਲਈ ਆਪਾਂ ਜਾਣਦੇ ਹਾਂ, ਜਿਹੜੇ ਖੇਤੀਬਾੜੀ ਨਾਲ ਜੁੜੇ ਹੋਏ ਆ, ਮੈਂ ਵੀ ਖੇਤੀ ਵਾਲੇ ਖੇਤੀਬਾੜੀ ਵਾਲੇ ਪਰਿਵਾਰ ਚੋਂ ਆਇਆ, ਅਸੀਂ ਜਾਣਦੇ ਹਾਂ ਕਿ ਜਿਹੜੀ ਖੇਤੀਬਾੜੀ ਹੈ ਉਹਦੇ ਨੇੜੇ ਰਹਿਣਾ ਬਹੁਤ ਜ਼ਰੂਰੀ ਆ। ਜੇ ਬੰਦਾ ਉਹਦੇ ਨੇੜੇ ਨਹੀਂ ਰਹਿੰਦਾ, ਜੇ ਬੰਦਾ ਰੋਜ਼ ਗੇੜਾ ਨਹੀਂ ਮਾਰਦਾ ਹੈਗਾ, ਤਾਂ ਉਹ ਉਹਨੂੰ ਨਹੀਂ ਪਤਾ ਲੱਗਦਾ ਉਹਦੀ ਫਸਲ ਕਿਵੇਂ ਪਲ ਰਹੀ ਆ। ਇਸ ਲਈ ਜਦੋਂ ਪੱਕਾ ਨੇੜੇ ਰਹਿਣ ਲੱਗ ਗਿਆ ਤਾਂ ਬੰਦੇ ਨੇ ਤੁਰਨਾ ਫਿਰਨਾ ਬੰਦ ਕਰਤਾ ਤੇ ਉਹਨੇ ਪਿੰਡ ਬਣਾ ਲਏ ਆਪਣੇ। ਪਹਿਲਾਂ ਘਰ ਬਣਾਏ ਕੱਚੇ ਛੋਟੇ ਛੋਟੇ, ਫਿਰ ਘਰ ਘਰਾਂ ਦਾ ਪਿੰਡ ਬਣ ਗਿਆ, ਪਿੰਡਾਂ ਦੇ ਵਿੱਚ ਰਹਿਣਾ ਸ਼ੁਰੂ ਕਰਤਾ। ਪਿੰਡ ਬਣਨ ਦੇ ਨਾਲ ਕਈ ਚੀਜ਼ਾਂ ਪੈਦਾ ਹੋਈਆਂ। ਪਿੰਡ ਬਣਨ ਦੇ ਨਾਲ ਪਰਿਵਾਰ ਪੈਦਾ ਹੋਇਆ ਪਹਿਲੀ ਵਾਰ। ਪਹਿਲਾਂ ਪਰਿਵਾਰ ਨਹੀਂ ਸੀ ਹੁੰਦਾ ਹੈਗਾ, ਪਹਿਲਾਂ ਕਬੀਲਾ ਹੁੰਦਾ ਸੀ। ਕਬੀਲੇ ਵਿੱਚ ਸੌ, ਦੋ ਸੌ, ਤਿੰਨ ਸੌ, ਚਾਰ ਸੌ ਬੰਦੇ, ਔਰਤਾਂ, ਬੱਚੇ, ਬੁੱਢੇ, ਮਰਦ ਸਾਰੇ ਇਕੱਠੇ ਰਹਿੰਦੇ ਸੀ। ਵਿਆਹ ਵੀ ਨਹੀਂ ਸੀ ਹੁੰਦਾ ਹੁੰਦਾ ਕਬੀਲੇ ਦੇ ਵਿੱਚ। ਤਾਂ ਸਾਰੇ ਉਹਦੇ ਵਿੱਚ ਹੀ ਰਹਿੰਦੇ ਸੀ, ਵਿੱਚ ਹੀ ਉਹਨਾਂ ਦੇ ਸੰਬੰਧ ਬਣਦੇ ਸੀ, ਟੁੱਟਦੇ ਸੀ, ਜੁੜਦੇ ਸੀ। ਤੇ ਬਾਅਦ ਦੇ ਵਿੱਚ ਜਦੋਂ ਜ਼ਮੀਨ ਤੇ ਮੇਰ ਹੋ ਗਈ, ਫਿਰ ਰਿਸ਼ਤਿਆਂ ਦੀ ਵੀ ਮੇਰ ਹੋ ਗਈ। ਫਿਰ ਬੰਦੇ ਨੇ ਔਰਤ ਤੇ ਵੀ ਮੇਰ ਕਰ ਲਈ, ਔਰਤ ਨੇ ਮਰਦ ਤੇ ਕਰ ਲਈ। ਇਸ ਤਰ੍ਹਾਂ ਜੋੜੀਆਂ ਬਣੀਆਂ, ਜੋੜੀਆਂ ਬਣੀਆਂ ਤੇ ਵਿਆਹ ਉਹਨਾਂ ਦੇ ਉਹ ਜੋੜੀਆਂ ਨੂੰ ਵਿਆਹ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਤਾਂ ਇਸ ਤਰ੍ਹਾਂ ਪਿੰਡ ਬਣੇ, ਪਿੰਡਾਂ ਤੋਂ ਫਿਰ ਵਧੀਆ ਸੋਹਣੇ ਪਿੰਡ ਬਣੇ, ਜਿਵੇਂ ਹੁਣ ਅੱਜ ਕੱਲ੍ਹ ਪੰਜਾਬ ਦੇ ਪਿੰਡ ਸੋਹਣੇ ਬਣ ਰਹੇ ਨੇ। ਤਾਂ ਇਹ ਤੁਸੀਂ ਦੇਖ ਰਹੇ ਹੋ ਜਿੰਨੀਆਂ ਕਾਰਾਂ ਇੱਧਰੋਂ ਆ ਰਹੀਆਂ ਨੇ ਪੰਜਾਬੀਆਂ ਦੀਆਂ ਨੇ, ਤੇ ਇਹ ਇਟਲੀ ਦਾ ਪੰਜਾਬੀ ਪਿੰਡ ਹੈ ਬੈਲਾ ਫਾਰਨੀਆ। ਤੇ ਮੈਂ ਇੱਥੇ ਕੁਝ ਦਿਨਾਂ ਵਾਸਤੇ ਆਇਆ ਹੋਇਆ ਸੀ ਤੇ ਮੈਂ ਸੋਚਿਆ ਮੈਂ ਆਪਣੇ ਪਾਠਕਾਂ ਵਾਸਤੇ, ਆਪਣੇ ਦਰਸ਼ਕਾਂ ਵਾਸਤੇ, ਆਪਣੇ ਵਿਦਿਆਰਥੀਆਂ ਵਾਸਤੇ ਇਹਦੀ ਵੀ ਇੱਕ ਵੀਡੀਓ ਬਣਾ ਲਵਾਂ। ਸੋ ਸ਼ੁਕਰੀਆ ਤੁਹਾਡਾ। ਮੈਂ ਇਟਲੀ ਦੇ ਪਿੰਡ ਬੈਲਾ ਫਾਰਨੀਆ ਆਇਆ ਹੋਇਆ ਤੇ ਜਿੱਥੋਂ ਤੱਕ ਮੇਰਾ ਗਿਆਨ ਆ ਪੰਜਾਬੀ ਦਾ, ਪੰਜਾਬੀਆਂ ਦਾ ਇਹ ਪਹਿਲਾ ਪਿੰਡ ਹੈ। ਤੇ ਮੇਰੇ ਨਾਲ ਮੇਰਾ ਵਿਦਿਆਰਥੀ ਕਰਮਵੀਰ ਸਿੰਘ ਸੰਧੂ ਖੜਾ ਹੈ। ਇਹ ਪਾਤੜਾਂ ਦੇ ਨੇੜੇ ਤੋਂ ਰਹਿਣ ਵਾਲਾ, ਸਮਾਣੇ ਕਾਲਜ ਮੇਰੇ ਕੋਲ ਪੜ੍ਹਦਾ ਰਿਹਾ ਤੇ ਪਿਛਲੇ ਕਾਫੀ ਸਾਲਾਂ ਤੋਂ, ਲਗਭਗ ਅਠਾਰਾਂ ਵੀਹ ਸਾਲਾਂ ਤੋਂ ਇਹ ਇਟਲੀ ਦੇ ਵਿੱਚ ਹੈ ਤੇ ਇੱਥੇ ਦਾ ਕੰਮਕਾਰ ਬੜਾ ਠੀਕ ਹੈ, ਬਹੁਤ ਵਧੀਆ ਹੈ। ਤੇ ਇਹਨੇ ਮੈਨੂੰ ਇਸ ਪਿੰਡ ਬਾਰੇ ਦੱਸਿਆ ਤੇ ਮੈਂ ਅੱਜ ਹੀ ਇਹਨਾਂ ਕੋਲ ਪਹੁੰਚਿਆ ਸੀ। ਸਵਿਟਜ਼ਰਲੈਂਡ ਤੋਂ ਆਉਂਦਾ ਹੋਇਆ ਮੈਂ ਇਹਨਾਂ ਕੋਲ ਠਹਿਰਿਆ। ਤਾਂ ਮੈਨੂੰ ਕਰਮਵੀਰ ਦੱਸੋ, ਇਹ ਪਿੰਡ 'ਚ ਲਗਭਗ ਬਹੁਤੇ ਪੰਜਾਬੀ ਰਹਿੰਦੇ ਨੇ?
ਬਿਲਕੁਲ ਜੀ, ਜ਼ਿਆਦਾਤਰ ਇੱਥੇ ਪਚਾਨਵੇਂ ਪਰਸੈਂਟ ਜਿਹੜੀ ਵਸੋਂ ਹੈ ਉਹ ਪੰਜਾਬੀਆਂ ਦੀ ਹੀ ਹੈ।
ਹਾਂਜੀ, ਪੰਜਾਬੀਆਂ ਦੀ ਹੈ। ਅੱਛਾ, ਤੇ ਇੱਥੇ ਲੋਕ ਕੰਮਕਾਰ ਕੀ ਕਰਦੇ ਨੇ ਜ਼ਿਆਦਾਤਰ?
ਜ਼ਿਆਦਾਤਰ ਜਿਹੜੇ ਏਰੀਏ ਦੇ ਵਿੱਚ ਆਪਾਂ ਖੜੇ ਹਾਂ ਜੀ, ਇਹ ਖੇਤੀਬਾੜੀ ਵਾਲਾ ਏਰੀਆ ਹੈ।
ਅੱਛਾ,
ਜਿਵੇਂ ਆਪਣੇ ਪੰਜਾਬ ਦੇ ਵਿੱਚ ਮੰਨ ਲਓ ਵੀ ਪੰਜਾਬ ਦੇ ਵਿੱਚ ਖੇਤੀਬਾੜੀ ਆਪਣਾ ਮੁੱਖ ਕਿੱਤਾ ਹੈ, ਇਸ ਏਰੀਏ ਦਾ ਜਿਹੜਾ ਮੁੱਖ ਕਿੱਤਾ ਉਹ ਖੇਤੀਬਾੜੀ ਹੈ
ਹਾਂਜੀ ਹਾਂ, ਅੱਛਾ। ਤੇ ਇੱਥੋਂ ਮੈਨੂੰ ਪਤਾ ਲੱਗਿਆ ਸਮੁੰਦਰ ਵੀ ਨੇੜੇ ਪੈਂਦਾ।
ਜੀ। ਸਮੁੰਦਰ ਇੱਥੋਂ ਜਿੱਥੇ ਆਪਾਂ ਇਸ ਟਾਈਮ ਖੜੇ ਹਾਂ, ਇੱਥੋਂ ਤਕਰੀਬਨ ਵੱਧ ਤੋਂ ਵੱਧ ਇੱਕ ਕਿਲੋਮੀਟਰ ਜਿਹੜਾ ਦੂਰ ਹੋਊਗਾ
ਹਾਂ, ਤਾਂ ਮੈਡੀਟੇਰੀਅਨ ਸੀ ਜਿਹੜਾ ਕਿ ਅਫਰੀਕਾ ਤੇ ਯੂਰਪ ਤੇ ਏਸ਼ੀਆ ਦੇ ਵਿਚਕਾਰ ਪੈਂਦਾ ਹੈ, ਤਾਂ ਤਿੰਨ ਪਾਸੇ ਉਹਦੇ ਤਿੰਨ ਮਹਾਦੀਪ ਲੱਗਦੇ ਨੇ ਤੇ ਉਹਦੇ ਵਿਚਕਾਰ ਪੈਂਦਾ ਉਹ ਏਰੀਆ ਬਿਲਕੁਲ, ਉਹ ਸਮੁੰਦਰ ਬਿਲਕੁਲ ਇਟਲੀ ਦੇ ਨਾਲ ਲੱਗਦਾ ਤੇ ਇੱਥੋਂ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਤੇ ਆ। ਤੇ ਮੈਨੂੰ ਪਤਾ ਲੱਗਿਆ ਵੀ ਇਹ ਪਿੰਡ ਪਹਿਲਾਂ ਕੁਝ ਟੂਰਿਸਟਾਂ ਦੇ ਸੰਬੰਧ ਚ ਵਸਾਇਆ ਗਿਆ ਸੀ।
ਜੀ। ਐਕਚੁਅਲੀ ਇਹ ਸਮੁੰਦਰ ਦੇ ਨੇੜੇ ਹੋਣ ਕਰਕੇ ਇਹ ਜਿਹੜੇ ਕਾਟੇਜ ਬਣਾਏ ਗਏ ਸੀ ਛੋਟੇ ਛੋਟੇ ਟੂਰਿਸਟ ਵਾਸਤੇ, ਜਿਹੜੇ ਟੂਰਿਸਟ ਬਾਹਰੋਂ ਆਉਂਦੇ ਨੇ ਉਹ ਇੱਥੇ ਰੈਂਟ ਤੇ ਲੈ ਸਕਣ ਜਾਂ ਬਾਏ ਕਰਕੇ ਜਿਹੜੇ ਲੋਕ ਵੱਡੇ ਸ਼ਹਿਰਾਂ ਦੇ ਵਿੱਚ, ਮਹਾਨਗਰਾਂ ਦੇ ਵਿੱਚ ਰਹਿੰਦੇ ਨੇ, ਤਾਂ ਛੁੱਟੀਆਂ ਬਤੀਤ ਕਰਨ ਆਪਦੀਆਂ ਇੱਥੇ ਆ ਸਕਣ।
ਹਾਂਜੀ ਹਾਂਜੀ, ਅੱਛਾ,
ਤਾਂ ਫਿਰ ਜਦੋਂ ਸਾਡੇ ਜਿਹੜੀ ਕਮਿਊਨਿਟੀ ਹੈ ਉਹ ਇਟਲੀ ਦੇ ਵਿੱਚ ਆਉਣੀ ਸ਼ੁਰੂ ਹੋਈ, ਤਾਂ ਇਸ ਏਰੀਏ ਦੇ ਵਿੱਚ ਖੇਤੀ ਦਾ ਕੰਮ ਸੀਗਾ ਜਿਹੜਾ ਕਿ ਲੇਬਰ ਕਲਾਸ ਨੂੰ ਥੋੜ੍ਹਾ ਆਸਾਨੀ ਨਾਲ ਮਿਲ ਜਾਂਦਾ।
ਹਾਂਜੀ, ਹੂੰ
ਸਾਡੇ ਲੋਕ ਆਉਣੇ ਸ਼ੁਰੂ ਹੋਏ ਤਾਂ ਹੌਲੀ ਹੌਲੀ ਉਹਨਾਂ ਨੇ ਇੱਥੇ ਕਿਰਾਏ ਤੇ ਘਰ ਲੈ ਕੇ ਵਸਣਾ ਸ਼ੁਰੂ ਕੀਤਾ ਤੇ ਅੱਜ I think ਪਚਾਨਵੇਂ ਪਰਸੈਂਟ ਜਿਹੜੀ ਵਸੋਂ ਹੈ ਇਸ ਪਿੰਡ ਦੀ ਉਹ ਪੰਜਾਬੀ ਹੈ ਜੀ।
ਹੂੰ ਪੰਜਾਬੀਆਂ ਦੀ ਆ। ਤੇ ਇਹ ਜਿਹੜੀ ਛੋਟੀ ਛੋਟੀਆਂ ਕਾਟੇਜਾਂ ਬਣੀਆਂ ਨੇ, ਮੈਂ ਤੁਹਾਨੂੰ ਦਿਖਾਉਣਾ ਬਾਅਦ ਦੇ ਵਿੱਚ, ਇਹ ਸਾਰੀਆਂ ਟੂਰਿਸਟਾਂ ਦੇ ਹਿਸਾਬ ਨਾਲ ਬਣਾਈਆਂ ਗਈਆਂ ਸੀ, ਪਰ ਉਹ ਟੂਰਿਸਟ ਓਨੇ ਨਹੀਂ ਸੀ ਰਹਿੰਦੇ, ਫਿਰ ਇਸ ਕਰਕੇ ਇਹਨਾਂ ਨੂੰ ਘਰਾਂ ਨੂੰ ਪੰਜਾਬੀਆਂ ਨੇ ਖਰੀਦ ਲਿਆ ਤੇ ਪੰਜਾਬੀ ਇੱਥੇ ਰਹਿਣ ਲੱਗ ਗਏ। ਤੇ ਮੈਨੂੰ ਇਹਨਾਂ ਨੇ ਇਹ ਵੀ ਦੱਸਿਆ ਕਿ ਇੱਥੇ ਇੱਕ ਘਰ ਪਰਿਵਾਰ ਹੈ ਜਿਨ੍ਹਾਂ ਨੇ ਕਬੂਤਰ ਵੀ ਰੱਖੇ ਹੋਏ ਨੇ, ਯਾਨੀ ਪੰਜਾਬੀਆਂ ਦਾ ਜਿਹੜਾ ਕਬੂਤਰ ਰੱਖਣ ਦਾ ਸ਼ੌਂਕ ਆ, ਇਕੱਲਾ ਪੰਜਾਬੀਆਂ ਦਾ ਨਹੀਂ, ਪੰਜਾਬੀਆਂ ਤੋਂ ਬਿਨਾਂ ਹੋਰ ਭਾਈਚਾਰੇ ਵੀ ਰੱਖਦੇ ਨੇ ਕਬੂਤਰ, ਪਰ ਇਹ ਪੰਜਾਬ 'ਚ ਬਹੁਤ ਪਾਪੂਲਰ ਸ਼ੌਂਕ ਰਿਹਾ ਤੇ ਸੋ ਉਹ ਸ਼ੌਂਕ ਵੀ ਨਾਲ ਹੀ ਲੈ ਕੇ ਆ ਗਏ ਨੇ ਤੇ ਇੱਥੇ ਕਬੂਤਰਾਂ ਦਾ ਸ਼ੌਂਕ ਵੀ ਆਪਣਾ ਪਾਲੀ ਜਾ ਰਹੇ ਨੇ। ਸਾਈਕਲ ਦੀ ਵਰਤੋਂ ਬਹੁਤ ਹੁੰਦੀ ਹੈ। ਤੇ ਇੱਕ ਗੱਲ ਹੋਰ ਇਸ ਪਿੰਡ ਬਾਰੇ ਮੈਨੂੰ ਪਤਾ ਲੱਗੀ ਇਹਨਾਂ ਤੋਂ ਕਿ ਜਿਹੜੇ ਨਵੇਂ ਮੁੰਡੇ ਆਉਂਦੇ ਨੇ, ਜਿਨ੍ਹਾਂ ਨੂੰ ਹੋਰ ਕਿਤੇ ਕੰਮ ਨਹੀਂ ਮਿਲਦਾ ਹੈਗਾ, ਉਹ ਆਮ ਤੌਰ ਤੇ ਇਸ ਪਿੰਡ ਦੇ ਵਿੱਚ ਆ ਜਾਂਦੇ ਨੇ ਤੇ ਇੱਥੇ ਨੂੰ ਕਮਰੇ ਵੀ ਮਿਲ ਜਾਂਦੇ ਨੇ ਰਹਿਣ ਲਈ।
ਕਿਰਾਏ ਤੇ ਜਾਂ ਤੇ ਫਿਰ ਉਹ ਕੰਮ ਵੀ ਲੱਭ ਲੈਂਦੇ ਨੇ ਆਪਣਾ। ਤੇ ਇੱਥੋਂ ਦੇ ਜਿਹੜੇ ਕੰਮ ਕਰਨ ਵਾਲੇ ਜ਼ਿਆਦਾਤਰ ਮੁੰਡੇ ਨੇ, ਉਹ ਸਾਈਕਲਾਂ ਤੇ ਜਾਂਦੇ ਨੇ। ਸਾਈਕਲ ਦੀ ਵਰਤੋਂ ਯੂਰਪ ਦੇ ਵਿੱਚ ਵੈਸੇ ਹੀ ਬਹੁਤ ਹੈ। ਪੋਲੂਸ਼ਨ ਤੋਂ ਬਚਣ ਲਈ, ਸਿਹਤ ਦੀ ਸੰਭਾਲ ਲਈ ਸਾਈਕਲ ਦੀ ਵਰਤੋਂ ਬਹੁਤ ਕਰਦੇ ਨੇ। ਸਾਡੇ ਮੁੰਡੇ ਵੀ, ਮੈਂ ਜਦ ਪਿੰਡ ਨੂੰ ਆ ਰਿਹਾ ਸੀ ਤਾਂ ਬਹੁਤ ਸਾਰਿਆਂ ਨੂੰ ਸੜਕ ਤੇ ਕੰਮਾਂ ਤੇ ਜਾਂਦੇ ਆ ਜਾਂ ਕੰਮਾਂ ਤੋਂ ਆਉਂਦੇ ਆ ਦੇਖਿਆ। ਸਾਈਕਲ ਦੀ ਵਰਤੋਂ ਬਹੁਤ ਹੁੰਦੀ ਆ। ਸੋ ਇਹ ਪਿੰਡ ਹੈਗਾ। ਤੁਸੀਂ ਇਸ ਪਿੰਡ ਬਾਰੇ ਜਿੰਨੀ ਕੁ ਮੈਂ ਜਾਣਕਾਰੀ ਮੈਨੂੰ ਮਿਲੀ, ਮੈਂ ਤੁਹਾਡੇ ਨਾਲ ਸਾਂਝੀ ਕੀਤੀ ਤੇ ਇਹਦੇ ਲਈ ਮੈਂ ਧੰਨਵਾਦੀ ਹਾਂ ਮੇਰੇ ਵਿਦਿਆਰਥੀ ਕਰਮਵੀਰ ਸਿੰਘ ਸੰਧੂ ਦਾ, ਜਿਹੜੇ ਕਿ ਪਿਛਲੇ ਅਠਾਰਾਂ ਵੀਹ ਸਾਲ ਤੋਂ ਇੱਥੇ ਰਹਿ ਰਹੇ ਨੇ ਤੇ ਮੇਰੇ ਬੜੇ ਪਿਆਰੇ ਵਿਦਿਆਰਥੀ ਨੇ, ਬੜੇ ਕਲੋਜ਼ ਵਿਦਿਆਰਥੀ ਨੇ, ਜਿਨ੍ਹਾਂ ਨਾਲ ਮੇਰਾ ਬਹੁਤ ਪੁਰਾਣਾ ਸੰਬੰਧ ਹੈ। ਤੇ ਉਹ ਇਹਨਾਂ ਦਾ ਵੀ ਮੈਂ ਧੰਨਵਾਦੀ ਹਾਂ ਵੀ ਮੈਨੂੰ ਇਹਨਾਂ ਨੇ ਬੜਾ ਜੀ ਆਇਆਂ ਨੂੰ ਕਿਹਾ ਤੇ ਸ਼ੁਕਰੀਆ ਤੁਹਾਡਾ।